ਓ ਬਾਹਰ ਅਸੀਂ ਡਬਲ ਰੇ ਪਾਉਂਦੇ ਆ, ਥੱਲੇ ਗਿਰਦਾ ਪਹਿਲਾਂ।
ਬੰਟ
ਉਹ ਸਿੰਗਲੇ ਪਾ ਲੋ।
ਸਿੱਧੀ ਪਾ ਲਓ, ਪਰ ਥੋੜਾ ਜਿਹਾ ਹੁਣ ਰਾਹ ਜਿਹੜਾ ਕਟੋ ਲੱਗੀ ਹੁੰਦੀ ਤੇ ਤਾਰ।
ਆ ਖੜ ਕੇ ਲੈ, ਮਸ਼ੀਨਾਂ ਦੋ ਰੁਕ ਗਈਆਂ ਭਾਈ,
ਨਾ ਰੋਕੀਆਂ, ਰੇ ਮੁੱਕ ਗਿਆ।
ਸਪਲਾਈ ਮੁੱਕ ਗਈ।
ਜਾਂ ਤੁਹਾਨੂੰ ਪਤਾ ਵੀ ਤੁਸੀਂ ਲੰਬੇ ਰੂਟ ਪਰ ਨਿਕਲੇ ਆ, ਆਪਣੀ ਝੋਲੀਆਂ ਭਰ ਕੇ ਤੁਰੋ। ਬੜੇ ਡਰਾਈਵਰ।
ਉਹ ਭਾਈ ਓਏ
ਸਤਿ ਸ਼੍ਰੀ ਅਕਾਲ ਜੀ। ਆਉਂਦੀ ਸਾਰੇ ਬਾਈ ਬਗਾਰ ਪਾਤੀ ਇਹਨਾਂ ਨੇ। ਇੰਨਾ ਵਜਨ ਇਹਨਾਂ ਨੇ ਨਹੀਂ ਚੱਕਿਆ ਹੁਣ ਜਿੰਨਾ ਮੈਨੂੰ ਚੁਕਾਤਾ।
ਗਿੱਲਾ ਗਿੱਲਾ ਵਿੱਚ ਚਾਚਾ,
ਇਹ ਤਾਂ ਨਹੀਂ ਆ।
ਉਹ ਅੱਛੇ ਗਿੱਲਾ ਵਿੱਚ
ਹਾਂ, ਮੈਂ ਪੈਰ ਕੱਢਣਾ ਹੀ ਹੁਣ ਮੜ ਮੜਾ ਇਹ ਤਾਂ ਉੱਡਦੇ ਆ ਤੇ ਪਾਣੀ ਲੱਗਿਆ ਪਤਾ ਇਹਨੂੰ ਇੰਨਾ ਨਹੀਂ ਹੈਗਾ, ਠੀਕ ਹੈ।
ਪਾਣੀ ਦਾ ਜਿਹੜਾ ਮੀਂਹ ਪਿਆ ਉਹਦਾ ਫਰਕ ਨਹੀਂ ਕੋਈ ਨੂੰ, ਪਾਣੀ ਦਾ ਹੇਠਾਂ ਗਿਆ ਸਾਰੀ ਦਾ।
ਹਾਂ ਹਾਂ, ਠੀਕ ਹੈ, ਕਰ ਜਾਣਾ ਉਰੇ ਤੂੰ ਨਾ ਆਈ।
ਨਾ ਮੈਂ ਤਾਂ ਨਹੀਂ ਆਉਂਦਾ, ਮੈਂ ਤੂੰ ਬੁਲਾਇਆ ਮੈਂ ਤਾਂ ਨਾਮ ਤੇਰੇ ਕੋਲ ਉਰੇ।
ਦਸ ਚੱਕੀ ਆ ਤੇ ਛੇ ਚੱਕੀ ਦਾ ਫਰਕ ਆ ਬਾਈ।
ਉਹ ਹੈਗਾ ਹੀ ਆ ਫਰਕ ਤਾਂ।
ਠੀਕ ਆ ਹਾਂ, ਇਹਦਾ ਫੇਰ ਕੋਈ ਪਤਾ ਨਹੀਂ ਹੈਗਾ।
ਜੇ ਤੂੰ ਆਇਆ ਫਿਰ ਤਾਂ ਮੀਂਹ ਬਹੁਤ ਪਿਆ ਹੋਇਆ। ਮੈਂ ਕਹਣਾ ਮੀਂਹ ਬਹੁਤ ਪਿਆ ਹੋਇਆ।
ਹਾਂ, ਚਲੋ ਉਧਰ ਉਧਰ ਆਈ, ਉਧਰ ਪਰ ਲੈਂਦਾ ਸਾਰੇ ਪਾ ਲਾ, ਸਾਰੇ ਪਾ ਲਾ ਯਾਰ,
ਮਾਰ ਮਾਰ।
ਉਰੇ ਦੇ ਮੋੜ ਦੇ ਪਿੱਛੇ ਉਹਨੂੰ ਫੇਰ ਦੁਬਾਰਾ।
ਉਹ ਨਹੀਂ ਹੈ ਮਨ ਦੀ ਮਿੱਟੀ ਯਾਰ,
ਹੂੰ
ਚੱਪਲਾਂ ਨਾਲ ਤੇ ਨਹੀਂ ਉਤਰਦੀ।
ਨਾ ਹੈਗਾ ਜੀ।
ਬਣਾ ਦੇਖ ਕਣਾ ਚੜਿਆ ਪਿਆ। ਚਾਚੇ ਇਹਦੇ ਕੋਈ ਤਰਸ ਖਾ ਲੋ।
ਕਿਹੜੀ ਪਰ ਇਹ ਪਤਾ ਕਾਲਾ।
ਇਹ ਪਰ ਉਹੀ ਗੱਲ ਹੋ ਗਈ ਕਿ ਥੱਲੇ ਵੀ ਗੁੱਚੀ, ਉੱਪਰ ਵੀ ਗੁੱਚੀ, ਆਏ ਵੀ ਤਰਸ ਖਾ ਲੋ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਬਾਈ। ਸਰ ਤਰਸ ਦਾ ਬਾਈ ਕਾਲਾ ਖਾਵੇ। ਹੋ ਏਦਾਂ ਕਹਿੰਦੇ ਸਾਡੇ ਪੈਰ ਧੋਣ ਨੂੰ ਥੋੜਾ ਪਾਣੀ ਨਹੀਂ ਮਿਲਣਾ, ਮਿੱਟੀ ਲੱਗ ਪੜਾ ਲੱਗ ਜਾਣਾ ਪੈਰਾਂ ਨੂੰ।
ਜੀ
ਦੇਖ ਤਾਂ ਲੈ ਐਂ ਜਾਂਦੇ ਤਿਲਕਦੇ।
ਉੱਧਰ ਥੈਲਾ ਰੱਖਦੇ ਹਵਾ ਤਾਂ ਘੁੰਮ ਘੁੰਮ ਵੜਦੀ
ਹੋਰ ਮੈਂ ਤਾਂ ਹੀ ਕਹਿੰਦਾ ਇੱਥੇ ਰੱਖ ਤੇ ਉੱਡਦਾ ਜਾਵੇ, ਜਾਣਾ ਬੰਦਾ ਚੱਲ ਤੇ।
ਤੋਰਾ।
ਹੈ।
ਹਵਾ ਨਹੀਂ ਕ੍ਰਾਸ ਹੋਣੀ।
ਹਾਂ, ਅੰਦਰ ਹੀ ਹੁਣ ਪਹਿਲਾਂ ਹੋਰ ਕਿਆ ਇੱਧਰ
ਹਾਂ ਕਰ ਲੈ। ਆਹ
ਚਲੋ ਉਧਰ
ਲੱਗੀ ਹੈ।
ਕਣਕ ਬਹੁਤ ਟੌਪ ਦੀ ਖੜੀ ਆ
ਚਲੋ, ਮਜ਼ੇ ਲਾ ਦੂ ਚਲੋ।
ਹਨਾ, ਆਹ ਕਣਕ ਵਧੀਆ।
ਹਾਂ,
ਜਿੱਥੇ ਮਰਜ਼ੀ ਚਲੇ ਜਾਓ, ਰੇ ਮੈਂ ਨਹੀਂ ਪਾਉਣਾ।
ਉਹ ਠੀਕ ਦਾ ਫਰਕ ਹੈ ਨਾ। ਹੁਣ ਤੈਨੂੰ ਮੇਰੇ ਕਹਿਣੇ ਨਹੀਂ, ਅਸੀਂ ਹੁਣ ਤਾਂ ਅਸੀਂ ਵਿਚਾਲੇ ਖੜ ਕੇ ਤੇ ਗੱਡੀ ਇਹਨੂੰ ਮੈਂ ਕਿਹਾ ਮੈਂ ਬੱਦਾ ਵਾਲਾ ਰੇ ਵੀ ਫਾਂਟ ਸਿਰੇ ਆ ਜੂਗੀ ਨਾ, ਹਵੇ ਫਾੜੀਏ ਪਾ ਲਈਏ ਝੋਲੀਆਂ, ਜੇ ਪੂਰੀਆਂ ਝੋਲੀਆਂ
ਤੈਨੂੰ ਬੋਲੋ ਤੇ
ਉਹ ਇਹ ਖੇਤ ਖਾਲੀ ਦੇ ਨਾ ਖਾਸਾ ਟਾਈਮ ਉਹਦਾ ਉਹਦਾ ਹੀ ਫਰਕ ਹੈ।
ਹੁੰਦੇ ਸਿਰੇ ਆਉਂਦੀ ਫਾਂਟ। ਹੁਣ ਆ ਝੋਲੀਆਂ ਸਾਡੇ ਪਾ, ਇਹ ਮੁੜ ਕੇ ਆਉਂਗੀਆਂ, ਮੁੜ ਕੇ ਆਉਂਗੀਆਂ।
ਚੱਲ ਦੇਖਦੇ ਆ।
ਆ ਤਾਂ ਪਹਿਲੀ ਵਾਰ ਚਾਂਸ ਹੋਇਆ ਸਾਲਾ ਵੀ ਝੋਲੀਆਂ ਵਿਚਾਲੇ ਖੜ ਗਈਆਂ। ਇਹ ਕਿੱਥੇ
ਲਾਮ ਦਾ ਫਰਕ ਹੈ, ਲਾਮ ਛੋਟੀ ਨਹੀਂ।
ਕਿਹੜੀ ਉਹ ਥੋੜਾ ਅਸੀਂ ਰੇ ਬੱਦਾ ਪਾਉਂਦੇ ਆ ਹੁਣ। ਅਸੀਂ ਹੁਣ ਤਕਰੀਬਨ ਆਹੀ ਛਿੱਟਾ ਲਾਉਣਾ ਬਸ ਇਹਨੂੰ,
ਹਾਂ ਹੈ, ਤੁਹਾਡੀ ਹਾਈ ਗੱਲਾਂ ਕਰਕੇ ਤਾਂ ਚਾਲੀ ਕਿਲੋ ਦੀ ਪੈਕਿੰਗ ਕਰੀ ਆ ਹੁਣ।
ਆਹੀ ਛਿੱਟਾ ਲਾਉਣਾ ਇਹਨੂੰ, ਆਹ ਛਿੱਟਾ ਲਾ ਕੇ ਛੇ ਛੇ ਟੋਟੇ ਮਾਰਨੇ ਇਹਨੂੰ।
ਇਹ ਆਰੂ ਪੈਕਿੰਗ ਚਾਲੀ ਕਿਲੋ ਦੀ ਆਉਣੀ ਆ।
ਵਧੀਆ, ਉਹਨਾਂ ਨੂੰ ਪਤਾ ਏ, ਮੇਰੀ ਗੱਲ ਸੁਣ ਲੈ, ਉਹਨਾਂ ਨੂੰ ਗਾਹ ਨੂੰ ਪਤਾ ਵੀ ਨਵੀਂ ਪਨੀਰੀ ਥਲੀ ਬਸ ਢਾਂਗੂ ਨਾਲ ਬਤਾਉਂ ਤੋੜਨੇ ਵਾਲੀ ਉਹ ਹੈ।
ਕਾਤੇ? ਹਾਂ,
ਪਹਿਲਾਂ ਕੁਆਂਟਲ ਕੁਆਂਟਲ ਦੀ ਬੋਰੀ ਚੱਕ ਦਿੱਤੇ ਜਿਹੜੇ ਮੰਡੀਆਂ ਮੈਂ ਲੱਦ ਦਿੱਤੇ, ਹੁਣ ਪੈਂਤੀ ਦੀ ਕਿਲੋ ਦੀ ਬੋਰੀ ਆ, ਉਹਨੂੰ ਵੀ ਦੋ ਜਣੇ ਚਕਾਉਂਦੇ ਆ।
ਕੌਣ? ਉਹ ਗੱਲ ਕਰਕੇ ਥੋੜੀ ਹੋਈ, ਉਹ ਤਾਂ ਗੱਲੇ ਨਹੀਂ ਹੈ।
ਉਹ ਉਹਦੀ ਉਹੀ ਗੱਲ ਹੈ।
ਤੁਹਾਡਾ ਨਾਪਾ ਕੱਲ ਤੋਂ ਹਾਂ,
ਹਾਂ, ਨਾਪਾ ਗਲਤ ਕੋਈ ਨਹੀਂ ਹੈਗਾ। ਹਾਂ, ਗਾਹ ਦੀ ਪਨੀਰ ਦਾ ਪਤਾ ਉਹਨਾਂ ਨੂੰ ਵੀ ਇਹ ਜਿਹੜੇ ਪਾਸੇ ਹੋਇਆ ਬਈ ਇਹ ਕੰਮ ਇਹਨਾਂ ਦਾ।
ਹਾਂ, ਕੋਈ ਕੋਈ ਗੱਲ ਨਹੀਂ ਹੈ।
ਆਹੋ,
ਡਾਇਆ ਗੱਲ ਨਹੀਂ ਕਢਾਉਂਦੇ, ਉਹ ਡਾਇਆ ਦੀ ਤਾਂ ਪੰਜਾਹ ਦੀ ਹੋਊਗਾ।
ਉਹ ਫਿਰ ਉਹਨਾਂ ਨੇ ਕਹਿ ਦਿੱਤਾ ਵੀ ਝੋਲੀ ਵਿੱਚ ਇੱਕ ਵਾਰੀ ਚਲੇ ਜਾਵੇ ਥੋੜਾ।
ਝੋਲੀ ਉਹਦੀ ਬਣਾਈ।
ਹਾਂ, ਥੈਲਾ ਕੱਛਮਾ
ਗਾਹਾਂ ਗਾਂ ਝੋਲੀ ਹੋਇਆ ਕਰਨੀ ਆ।
ਹਾਂ, ਰੇ ਪਾਉਣਾ ਔਖਾ ਹਵਾ ਚ।
ਤੇ ਦੂਆ ਵੀ ਲਿਆ ਲਿਆ ਭਾਈ।
ਅੱਛੇ ਆ ਸ਼ਿਕੰਜਾ ਐਦੀ ਖੜਾ ਦੀ ਵਿਹਲਾ ਕਰਾ ਕਰਕੇ
ਹਾਂ, ਬਾਹਰ ਰਹਿ ਗਏ ਜਾਂ ਟੋਟੇ ਪਾਉਣ ਨੂੰ ਰੇ ਚੱਲੀਏ, ਦੇਖਦੇ ਖਰੇ ਮੋਟਰਸਾਈਕਲ ਤੇ ਲੈ ਜਾਈਏ ਫਿਰ।
ਤੈਂ ਉੱਥੇ ਚਲੀ ਜਾਣਾ ਵੇ ਪਾਉਣ।
ਜਦ ਅਸੀਂ ਆ ਗਏ ਤੈਨੂੰ ਦੱਸ ਦੇਣਾ, ਜਦ ਲੱਦ ਆਪਣੇ ਲੱਖੀ ਨਾ ਉਹ ਉਤਾਰੇ ਹੋਣੇ ਵੀ ਅੱਜ ਸਮੋਸੇ ਅਸੀਂ ਆਪਣੇ ਆਲੂ ਦੇ ਖਾਣੇ ਆ।
ਆਲੂ ਅੱਜ ਆਲੂ ਦਾ ਕਰਨਾ ਵਾ। ਜਿਹੜੇ ਕੱਲ ਖਾਦੇ ਤੇ ਜਿਹੜੇ ਕੱਲ ਖਾਦੇ ਤੇ।
ਹੈ, ਉਹ ਵੀ ਆਪਣੇ ਦੇ ਤੇ ਪਹਿਲਾਂ ਛੱਡਿਆਂ ਦੇ ਤੇ।
ਹੋਰ ਕੀ, ਹੋਰ ਕੀ, ਦੋ ਬੋਰੀਆਂ ਪਹਿਲਾਂ ਗਈਆਂ,
ਅੱਛਾ, ਚੱਲ ਚੱਲ, ਸਮੋਸੇ ਸਵਾਦ ਤੇ ਰੇਟ ਪਤਾ ਨਹੀਂ ਮਿਲਿਆ, ਪਤਾ ਨਹੀਂ ਮਿਲਿਆ, ਸਮੋਸੇ ਸਵਾਦ ਤੇ।
ਦੋ ਬੋਰੀਆਂ ਗਈਆਂ ਮੋਸੇ ਘੈਂਟ ਦੇ।
ਸਮੋਸੇ ਦੇ ਵਾਸਤੇ
ਮੰਦਾ ਹੋ ਗਿਆ ਬਹੁਤ।
ਗਿਆਰਾਂ ਹਜ਼ਾਰ ਇੱਕ ਸੌ।
ਇਹ ਹੈ ਅੱਗੇ ਮੈਂ ਕੱਲ ਭਈਏ ਆਲੂ ਦੇਖੇ ਆ, ਉਹ ਸਾਲਾ ਉਹ ਵੀ ਤਾਂ ਆਲੂ ਹੀ ਆਉਂਦਾ ਜਿਹੜਾ ਮੋਟਾ ਆਲੂ ਤਾਂ
ਹੂੰ ਹਾਂ, ਮੰਡੀ 'ਚ ਦੇਖਿਆ ਮੈਂ।
ਆਇਓ।
ਹੈ
ਲਾਲ ਉਹਦਾ ਲਾਲ ਤਾਂ ਇੱਕ ਤਾਂ ਲਾਲ ਆਲੂ ਮੰਡੀ 'ਚ ਜਿਨ੍ਹਾਂ ਨੂੰ
ਨਾ। ਹਾਂ, ਨਾ ਲਾਲ ਨਹੀਂ, ਚਿੱਟੇ ਹੀ ਤਾਂ
ਲੈ ਪਰਨੇ
ਬਿਮਾਰੀ ਨਹੀਂ ਪਈ ਉਹ ਤਾਂ ਤਕੜੇ ਵੀ ਹੈਗੇ ਆ।
ਆਹੋ ਹੈ, ਵਧੀਆ ਹੈ।
ਇਲਾਕੇ ਇਲਾਕੇ ਦਾ ਵੀ ਫਰਕ ਆ, ਜ਼ਮੀਨ ਦਾ ਹੀ ਫਰਕ ਆ।
ਨਵੇਂ ਬੀਜਾਂ ਨੂੰ ਪਈ ਵੀ ਨਹੀਂ ਤੇ ਨਵੇਂ ਬੀਜ ਵਾਲੇ ਤੇ
ਥੋੜਾ ਡਾਇਆ ਪੈ ਗਿਆ ਇਹ ਕਰ ਦੇਣਾ ਚਕਾ ਦੇਣਾ
ਉਹ ਪਾਣੀ ਨਿਕਲਿਆ ਉੱਥੇ ਯਾਰ, ਖੇਤ ਉਹਦਾ ਪਾਣੀ ਨਿਕਲਣਾ ਹੈਗਾ।
ਕੱਲ ਹੋਰ ਲੈਣੀ ਜਾ ਕੇ ਸਾਲਾ।
ਮੁੱਕ ਲਿਆ ਸੌ ਥੈਲਾ, ਸੌ ਥੈਲਾ ਮੁੱਕ ਲਿਆ।
ਹੈ ਛੱਡਦੇ ਅਸੀਂ, ਸਾਡਾ ਸੌ ਥੈਲਾ ਲੱਗ ਜਾਂਦਾ ਬਾਈ। ਸਣੇ ਡਾਇਆ, ਸਣੇ ਡਾਇਆ, ਸਣੇ ਡਾਇਆ, ਸਣੇ ਯੂਰੀਆ ਸੌ ਟੋਟਾ ਸਾਰਾ ਸਾਲ ਦਾ ਲੱਗ ਲੈਂਦਾ, ਲੱਗ ਲੈਂਦਾ ਸੀ ਫਿਰ ਸਣੇ ਗੰਨਾ ਸੌ ਟੋਟਾ।
ਆਹੋ ਫਿਰ ਤਾਂ ਹੀ ਕਹਿਣਾ ਮੈਂ। ਹਾਂ,
ਜ਼ਿਆਦਾ ਲੱਗ ਲੈਂਦਾ ਹੁਣ।
ਤੇ ਥੈਲੇ ਕਿੱਥੇ ਰੱਖ ਲਏ ਤੁਸੀਂ ਖਾਲੀ?
ਥੈਲੇ ਦਾ ਹੁਣ ਮੇਰੀ ਗੱਲ ਸੁਣ ਲੈ, ਪੱਲੀ ਨਹੀਂ ਬਣਾਉਂਦੇ ਆ ਪੱਲੀ, ਹੁਣ ਪੱਲੀਆਂ ਨਹੀਂ ਤੂੜੀਆਂ ਬਣਾਉਣੀਆਂ, ਹੁਣ ਬੂਲਰਾ ਮੈਂ ਪੱਲੀਆਂ 'ਚ ਆਉਣੀ ਤੂੜੀ।
ਸਾਡੇ ਕੋਲ ਬਹੁਤ ਪੱਲੀਆਂ ਬਣਾਉਣੀਆਂ ਹੁਣ ਐਤਕੀ, ਬਹੁਤ ਥੈਲਾ ਪਿਆ।
ਅੱਛਾ।
ਮੈਂ ਤੈਅ ਲਾ ਕੇ ਰੱਖੇ ਪਏ ਆ ਹੁਣ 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 ਦਰਜੀ ਦੇਖਣਾ ਵੀ ਭਾਈ ਪੱਲੀਆਂ ਸੀ ਪੰਜ ਪੰਜ ਟੋਟੇ ਨਹੀਂ ਆ,
ਦਰਜੀ ਆਪ ਚ ਕਾਰ ਚੱਕ ਲਓ ਮਸ਼ੀਨ
ਉਹ ਆਪ ਨਹੀਂ ਚੱਲਣੀ ਹੈਗੀ।
ਹਾਂ
ਬਾਪੂ ਇਹ ਚ ਇੱਕ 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 ਗਿਆਰਾਂ ਰਹਿ ਗਿਆ ਨਾ।
ਇਹੋ ਜਿਹਾ ਕੰਮ ਤਾਂ ਮਾਸੜੇ ਕਰ ਸਕਦਾ, ਸੱਤ ਨਹੀਂ ਚੱਲਣੀ ਹੈਗੀ ਇਹ।
ਹਾਂ,
ਉਧਰ ਪਾਤਾ
ਮਾਸੜ ਨੂੰ ਪੁੱਛ ਲੈ ਜੇ ਪੈਸੇ ਲੈ ਕੇ ਸੀ ਹੁੰਦਾ।
ਅਸਲ ਦੀ ਗੱਲ ਤਾਂ ਸੌਂ ਗਿਆ ਯਾਰ ਮਨਸੂਰ ਦੇ ਉਹ ਉਹ ਕਮਾਲ ਕਮਾਲ ਪਈ ਬਹੁਤ ਵਧੀਆ ਪੱਲੀਆਂ ਸੁੰਦਾ, ਪੰਜ ਥੈਲੇ ਦੀ ਪੱਲੀ ਸੁੰਦਾ, ਇਹ ਗੱਠ ਹੈ ਚੌਰਸ ਪੰਡ ਬਣਦੀ ਆ।
ਕਿਤੇ ਵਾਲਾ ਵਾ ਚਾਰ ਦੀ ਨਾ ਬਣਾਵੇ ਬਣਾਵੇ ਪੰਜ ਦੀ ਉਹ
ਉਹ ਗਾਂ ਉਹਨੇ ਵੀ ਬੂਟੇ ਐਤਕੀ ਬੂਟਿਆਂ 'ਚ ਥ੍ਰੈਸ਼ਰੇ ਚੱਲਣਾ ਉਹਦੇ ਮਾਸੜ ਦੇ।
ਕਿਹਦੇ ਮਾਛੜ ਕੋਲ ਤਾਂ ਪੱਲੀਆਂ ਪਈਆਂ ਹੋਣੀਆਂ, ਉਹ ਤਾਂ ਪ੍ਰੈਸ ਕਰਕੇ ਰੱਖ ਦੇਣਾ ਤਾਂ ਲਾ ਕੇ ਥੋੜੇ ਮੰਗਣਾ ਥੋੜੋ ਹੈ, ਜਿੱਥੇ ਦੇਖ ਮਾਰੀ ਭਗਾ ਕੇ ਮਾਰੀ, ਉਹ ਤਾਂ ਤੈਂ
ਜੇ ਨਹੀਂ ਹੈ ਕਿ ਫਿਰ ਭੁੱਖ ਨਹੀਂ ਸਿੰਦਾ ਪੂਰੀ
ਨਾ ਇਹਦੇ ਬਾਅਦ ਕਿੱਥੇ ਰੇ ਪਾਉਣਾ?
ਲਾ ਕੇ ਰੱਖੇ ਬਣੂ ਨੇ। ਇਹਦੇ ਬਾਅਦ ਪਾਉਣਾ ਦੇਖ, ਇਹਦੇ ਬਾਅਦ ਪਾਉਣਾ ਨਿਮਾਣ ਚ ਉੱਥੇ ਪੂਲਰਾਂ ਕੋਲ, ਉਹਦੇ ਬਾਅਦ ਪਾਉਣਾ ਝੱਲੀਆਂ ਜਵੀ ਚ, ਉਹਨੂੰ ਕਰੀਏ ਮਾੜੀ ਜੀ ਹੋਰ।
ਅੱਛਾ ਹਾਂ ਹੂੰ ਚੱਲੀ ਜਾਬੀ
ਆਹ ਭਾਲ ਝੱਲੀਆਂ ਦੀ ਜ਼ਮੀਨ ਪੈ ਜਾਂਦੀ ਉੱਥੇ ਯਾਰ, ਨਾਲੇ ਬੰਨਾ ਆ ਗਿਆ ਨਾ, ਝੱਲੀਆਂ
ਪਾਵਾਲ
ਕਮਾਲਾ ਚ ਰਹੇ ਕਰ
ਕਹਿੰਦੇ ਜੇ ਭਾਲ ਕਹਿੰਦੇ।
ਪਾਵਾ ਕੇ ਕਰ
ਹਾਂ ਫਿਰ ਉਹ ਝੱਲੀਆਂ ਪਾ ਕੇ ਆਉਣਾ।
ਅੱਛਾ ਬੱਚਾ ਨਹੀਂ ਪਾਉਣਾ।
ਹਾਂ ਪਿੰਡ ਆਪਾਂ ਨੇ ਕੱਲ ਪਾ ਦਿੱਤਾ ਤਾ।
ਠੀਕ।
ਇਹਦੇ ਬਾਅਦ ਫਿਰ ਪੰਪ ਚੱਕਦੇ ਸਪਰੇਅ ਵਾਲਾ, ਜਿੱਥੇ ਜਿੱਥੇ ਹੋਣੀ ਉੱਥੇ ਤੇ
ਗੁੜੀ ਦਾ ਹੈਗਾ
ਅੱਜ ਤਾਂ ਰਿਓ ਪੈਣਾ, ਅੱਜ ਤਾਂ ਫਿਰ ਰਿਓ ਪੈਣਾ ਤੇਰਾ।
ਗੁੱਲੜਾ ਮਾੜਾ ਮੋਟਾ ਜਾਈਏ ਮਾਰ ਦੇਣੀ। ਅੱਜ ਤਾਂ ਰੇਹ ਪੈਣਾ ਬਾਈ ਸਾਰੀ ਦਿਹਾੜੀ, ਅੱਜ ਸਾਰੀ ਦਿਹਾੜੀ ਰੇਹ ਪੈਣਾ। ਨਿਕਲੇ ਵੀ ਸਵੇਰ ਦੇ ਆ।
ਸਵੇਰ ਦੇ।
ਆਹੋ ਆਹ ਛੱਡ ਕੇ ਆਉਣਾ ਟਰੈਕਟਰ ਉੱਥੇ ਡਾਊਨ ਸੀਲਿੰਗ ਕਰਾਉਣੀ ਇਹਨੂੰ।
ਤੇ
ਇਹ ਲਿਆਂਦਾ ਬਾਈ ਕੱਲ ਫੋਨ ਖੜਾ ਕੇ
ਕਿੰਨੇ ਲੈਂਦਾ ਇਹ?
ਕਿੰਨੇ ਦਾ ਲਿਆਂਦਾ ਕਹਿੰਦਾ ਦੱਸ ਦੇ ਕਿੰਨੇ ਦਾ ਲਿਆਂਦਾ?
ਅੱਠ ਲੱਖ ਦਾ ਲਿਆਂਦਾ।
ਅੱਠ ਲੱਖ ਦਾ।
ਚਲੋ ਘਾਟਾ ਹੀ ਘਾਟਾ, ਵਾਧੀ ਵਾਧਾ।
ਵਾਧਾ ਹੀ ਵਾਧਾ।
ਚਲੋ ਠੀਕ ਆ, ਮੈਂ ਚੁੱਪੇ ਕਰ ਜਾ ਫਿਰ ਹੁਣ।
ਆ
ਅੱਠ ਲੱਖ ਟਰੈਕਟਰ ਦੱਸ।
ਆ ਇਹਦਾ ਬਾਈ ਗੁਲਾਬ ਬਾਈ ਦਾ, ਜਿਹਦਾ
ਬਾਈ ਦਾ ਇਹ ਗਲਾ ਦਾ
ਆਹੋ ਪਤਾ ਮੈਨੂੰ, ਮੋਡੀਫਾਈ ਕਰਾਉਣਾ।
ਟਰੈਕਟਰ ਛੱਡ ਕੇ ਆਂਦਾ ਆਪਾਂ ਨੇ, ਉਹਦਾ ਟਰੈਕਟਰ ਡਾਊਨ ਸੀਲਿੰਗ ਕਰਾਉਣੇ ਨੂੰ ਕਹਿੰਦਾ ਦੂਆ ਲੈ ਜਾਓ ਮੇਰਾ ਤੀਆ ਇੱਕ ਹੋਰ ਆਉਣਾ ਆ ਜਾਂ।
ਅੱਠ ਪਚਵੰਜਾ।
ਆਹੋ ਉਹਦੇ ਕੋਲ ਤਿੰਨ ਚਾਰ ਟਰੈਕਟਰ ਹੈ।
ਲਵਾਈ ਉਹ ਬਹੁਤ ਹੋਈ
ਟਰੈਕਟਰ ਠੀਕ ਹੈ, ਚੱਲਿਆ ਤਾਂ ਕੁਛ ਨਹੀਂ ਹੈਗਾ ਨਾ।
ਟਰੈਕਟਰ ਵਧੀਆ ਯਾਰ ਇਹ ਵੀ। ਛੇ ਸੌ ਘੰਟੇ ਚੱਲਿਆ ਵਾ। ਚਾਰ ਟਰੈਕਟਰਾਂ 'ਚ ਕਿਆ ਚੱਲਾਈ ਹੋਣੀ ਹੈ ਟਰੈਕਟਰ ਦੀ।
ਆਹੋ ਇਹ ਤਾਂ ਕਹਿੰਦਾ ਮੈਂ ਸੁਪਰ ਸੀਡਰ ਵਾਲਾ ਡੂੜਾ ਮੀਟਰ ਨੂੰ ਰੱਖਿਆ ਹੋਇਆ ਬਸ, ਟਰੈਲੀ ਨਹੀਂ ਪਾਉਂਦਾ ਇਹਦੇ ਮਗਰ।
ਸੁਪਰ ਸੀਡਰ ਜਾਂ ਰੂਟਾਵੀਟਰ ਨੂੰ ਚੱਲਦਾ ਕਹਿੰਦਾ
ਉਹ ਚੱਲ ਉਹ ਉਹ ਨਹੀਂ ਚੱਲਦਾ
ਹੈ ਚੱਲਦਾ ਹੈ,
ਡੈਕ ਸਾਰੇ ਵੀ ਚੱਲਦਾ।
ਸਭ ਕੁਝ ਚੱਲਦਾ ਹੈ।
ਤੇ ਤੂੰ ਚੁੱਪ ਚ ਵੀ ਆ ਗਿਆ ਅੱਜ।
ਇਹਦੇ ਕੱਦ ਕਾਠ ਹੀ ਦਾ ਵੀ ਇੰਜਣ ਇੰਜਣ ਬਹੁਤ ਲੰਬਾ ਇਹਦਾ ਵੀ ਯਾਰ, ਹਨਾ?
ਹੂੰ ਲੰਬਾਈ ਲੰਬਾ।
ਇੰਜਣ ਦੇ ਕਿੰਨਾ ਲੰਬਾ।
ਲਵਾਈ ਬਹੁਤ ਹੈ।
ਤਗੜੇ ਟਰੈਕਟਰ ਹੈ ਯਾਰ, ਮਾੜਾ ਟਰੈਕਟਰ ਥੋੜ੍ਹਾ ਹੈ।
ਹਾਂ
ਸਪਾਈਸਲ ਐਡੀਸ਼ਨ
ਸਭ ਤੋਂ ਉੱਪਰ ਚੱਲਦਾ ਹੁਣ ਨਿਊ ਹਾਲੈਂਡ
ਹੂੰ
ਪਲੱਸ ਹੈ।
ਕਿੱਥੇ ਪਲੱਸ
ਆਓ ਕਿ ਲਾਇਆ
ਸਪੈਸ਼ਲੀ।
ਪਲੱਸ
power plus ਹੈ ਇਹ,
T X
ਪਾਵਰ ਪਲੱਸ ਠੀਕ ਆ ਬਾਈ।
T X ਆ ਜੀ, ਟੀ ਐਕਸ
ਟਰੈਕਟਰ ਦਾ ਕੱਦ ਕਾਠ ਬਹੁਤ ਲੰਬਾ ਹੈ, ਵਜਨ ਵੀ ਚੰਗਾ ਪਿਆ ਵਾ ਮੂਹਰੇ ਦੇ।
ਸੋਹਣਾ ਟਰੈਕਟਰ।
ਹੋਰ
ਹਲਰ ਦੇਖ ਲੈ ਕਹੇ ਜੇ ਪਸਾਏ ਮੂਹਰੇ ਉਹ ਬੈਂਫਰ ਵੀ ਤਕੜਾ।
ਚਾਰ ਚਾਰ ਸੌ ਦਾ
ਯਾਰ ਇੰਨਾ ਭਾਰ ਆਏ ਹਜੇ ਵੀ ਖੜਾ ਹੁੰਦਾ ਹੋਊਗਾ ਟਰੈਕਟਰ।
ਗੰਨੇ ਗੁੰਨੇ ਨੂੰ ਤਾਂ ਬਾਈ ਪਾਉਂਦੇ ਵੀ ਆ, ਸਾਡੇ ਵਾਲਾ ਕੰਮ ਥੋੜਾ ਵੀ ਸੌ ਕੁਇੰਟਲ ਪਾਉਣਾ, ਦੋ ਤਿੰਨ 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 ਸੌ ਕੁਇੰਟਲ ਪਾਉਂਦੇ ਆ।
ਕੱਲ ਅਸੀਂ ਦੇਖਿਆ, ਮੈਂ ਸਾਹਿਬ ਛੱਡਣ ਗਏ, ਮੈਂ ਕਹਿੰਦਾ ਬੰਦੇ ਨੇ ਚਾਰ ਸੌ ਕੁਇੰਟਲ ਗੰਨਾ ਪਾ ਕੇ ਖੜਾਈ ਵੀ ਹੋਣੀ।
ਉਹ ਤੈਨੂੰ ਦੱਸ ਹਾਲੇ ਮੇਰੀ ਗੱਲ ਸੁਣ, ਰਾਤ ਕਸ਼ਮੀਰੀ ਤੱਕ।
ਦਲਵੀਰ ਤਾਂ ਝੂਠ ਮੰਨਣਾ। ਟਰਾਲੀ ਆਹ ਮਕਾਨ ਦੀ ਜੇ ਕਿੰਨਾ ਆਹ ਸੱਤ ਫੁੱਟ ਮੰਨ ਕੇ ਚੱਲ ਵੀ ਹੋਊਗਾ, ਇਹ ਬਾਰਾਂ ਫੁੱਟ ਹੋਊਗਾ ਚੌੜਾ।
ਹਾਂ
ਬਾਰਾਂ ਹੋਊਗਾ।
ਇੰਨੀ ਚੌ ਇਹ ਤੇ ਵੀ ਚੌੜੀ ਟਰਾਲੀ ਲੱਦੀ ਹੋਈ ਸੀ ਖੜੀ ਦੇਖ ਲੈ।
ਹਾਂ
ਹਾਂ, ਇੰਨੀ ਚੌੜੀ ਟਰਾਲੀ ਉੱਪਰ ਨੂੰ ਉਦੋਂ ਮਨਾਰੇ ਬਣਾਇਆ ਪਿਆ।
ਆਏ ਐਡਾ ਸਾਡਾ ਸਾਰਾ ਹੀ ਰੋਡ ਹਾਂ,
ਰੋਡ ਜੇ ਸਾਡੇ ਪਿੰਡਾਂ ਵਾਲੇ ਰੋਡ ਤੇ ਕੱਢ ਲਿਆ ਫਿਰ ਤਾਂ ਕਹਿੰਦੇ ਪੂਲਰ ਆਉਂਗੇ।
ਫਿਰ ਤਾਂ ਬਹੁਤ
ਫੁੱਲ ਸਾਰਾ ਅੱਧਾ ਪਿੰਡ ਲੈਣ ਨਾਲ।
ਹਾਂ
ਉਹ ਬਾਈ ਉੱਧਰ ਗੰਨਾ ਸਾਰਾ ਰੋਡਾਂ ਦੇ ਨਾਲ ਹੀ ਲੱਦਦੇ ਆ। ਕੋਈ ਉਹ ਵਿੱਚ ਲੀ ਜਿਹਨੇ ਲੀ ਆਪਣੇ ਖੇਤ ਜਿਹਨੇ
ਇਹ ਤਾਂ ਐ ਚਾਚੇ
ਹਾਂ
ਪਾਇਆ ਪਿਆ ਵੀ ਹੈ ਨਾ ਲੀ ਆਪਣੇ ਖੇਤ ਚੋਂ ਚੌੜੀ ਪਾਈ ਵੀ ਬਹੁਤ।
ਜਾਂ ਪਿੰਡ ਤੋਂ ਨਿਕਲਣਾ ਤੇ ਟਰਾ ਗੰਨੇ ਦਾ ਟਰਾਲਾ, ਕਿਸੇ ਦਾ ਮੀਟਰ ਫਸਿਆ ਹੋਇਆ, ਕਿਸੇ ਦਾ ਪੈਪ ਫਸਿਆ ਹੋਇਆ, ਐ ਹੋਣਾ।
ਹਾਂ ਕਸ਼ਮੀਰੀ ਵਾਲਾ, ਮੇਰੀ ਗੱਲ ਸੁਣ ਲੈ, ਕਸ਼ਮੀਰੀ ਵਾਲਾ ਰਾਤ ਪਤਾ ਕਿਆ ਹੋਇਆ?
ਹਾਂ
ਇਹ ਤਾਂ ਹੈ ਨਹੀਂ ਤੇ ਟਰੈਕਟਰ ਲੈਣ ਗਏ ਵੇ ਤੇ ਕਹਿੰਦਾ ਟਰੈਕਟਰ ਲਿਆਈ ਮੇਰਾ ਮੈਨੂੰ, ਮੈਂ ਵੀ ਨਿਕਲਣਾ ਨਹੀਂ ਸੱਤਰ ਕੁਇੰਟਲ ਗੰਨਾ ਤਾਂ ਉਹ ਫਸ ਗਿਆ ਸਾਲਾ ਗੰਨੇ ਵਾਲੇ ਜੀ। ਸੱਤਰ ਕੁਇੰਟਲ ਛੇ ਸੱਠ ਸੱਤਰ ਹੋਣਾ ਮੈਨੂੰ ਲੱਗਦੀ ਇੰਨਾ ਕੁ ਹੋਣਾ। ਕਹਿੰਦਾ ਟਰੈਕਟਰ ਲਿਆਈ। ਹੁਣ ਤੂੰ ਦੇਖ ਲੈ ਯਾਰ, ਸਾਢੇ ਸੱਤਰ ਕੁਇੰਟਲ ਗੰਨਾ ਹੀ ਨਿਕਲਦਾ ਸੱਠ, ਸੜਕਾਂ 'ਤੇ ਸਾਡੇ ਕਿਆ ਹੋਣਾ, ਸੜਕ ਵੀ ਇਹੀ ਕੁਛ ਹੈ।
ਉਹ ਬਾਈ ਚਾਚੇ ਉਹ ਕਿਹੜੇ ਉਹ ਖੇਤਾਂ ਖੂਤਾਂ ਚ ਨਹੀਂ ਲੱਦਦੇ ਹੈ, ਉਹ ਲੱਦਦੇ ਰੋਡ ਪਕੜਾ ਗਏ।
ਉਹ ਦੁਬਾਰਾ ਲੜਾਈ ਕਰਦੇ ਆ ਦੁਬਾਰਾ।
ਹਾਂ, ਇੱਕ ਟਰਾਲੀ ਲਿਆ ਲਿਆ ਕੇ ਵਿੱਚ ਪਾਉਂਦੀ ਫਿਰ ਐ ਹੁੰਦਾ ਏ।
ਹਾਂ, ਰੋਡ ਪਰ ਤਾਂ ਠੀਕ ਹੈ, ਰੋਡ ਪਰ ਜਿੰਨਾ ਮਰਜ਼ੀ ਲੱਦ ਲੈ,
ਹਾਂ, ਅੱਧਾ ਖੇਤ ਚ ਵੀ ਲੱਦਦੇ ਜਿਹਦੇ ਲੋਟ ਆ ਖੇਤ ਐਨ ਬਰਾਬਰ ਪਈ ਆ।
ਜਿਹਦਾ ਲੋਟ ਆ ਉਹ ਲੱਦ ਲੈਂਦਾ ਹੈ। ਹਾਂ,
ਹਾਂ, ਪਾਲਾ ਰੇ ਜਾ ਕੇ ਤੈਂ ਕਰੋ ਮੈਂ ਚੱਕਿਆ ਨਾ।
ਵਜਨ ਦਾ ਨਹੀਂ ਮੈਨੂੰ ਫਰਕ ਹੈਗਾ, ਵਜਨ ਤਾਂ ਮੈਂ ਤੇਰੇ ਤੇ ਜਾ ਕੇ ਘੰਟਾ ਘੰਟਾ ਖੜਾ ਰਹੂੰਗਾ, ਗੱਲਾਂ ਵਾਲਾ ਚਾਹੀਦਾ ਮੈਨੂੰ।
ਹਾਂ, ਵਜਨ ਤਾਂ ਭੁੱਲ ਜਾਂਦਾ ਅਗਲੇ ਯਾਦ ਕਰਾਉਂਦਾ ਹੈ।
ਵਜਨ ਤਾਂ ਭੁੱਲ ਜਾਂਦਾ ਮੈਂ। ਹੋਰ ਕਿਆ।
ਚੱਲ ਕੋਈ ਨੀ।
ਹੁਣ ਉਹ ਥੈਲੇ ਬੰਨ ਕੋਲ ਜਾਣੇ, ਹੁਣ ਸਿਰ ਤੇ ਜਾਣੇ ਆ, ਪੈਰ ਵੀ ਤਿਲਕਣਾ, ਸਭ ਕੁਝ ਹੋਣਾ।
ਆਹੋ, ਉਧਰ ਤੇ ਪਾ ਦੇ ਕਰੋ।
ਉਹ ਬੰਨ ਕੋਲ ਜਾਣੇ ਥੈਲੇ ਹੁਣ, ਉੱਧਰ ਤੇ ਆਏ ਮੈਂ ਆਉਂਦਾ ਆਉਂਗਾ। ਹੁਣ ਥੈਲੇ ਦੋ ਚੱਕ ਲੈਣੇ ਸਿਰ ਤੇ, ਸਾਨੂੰ ਚੁਕਾ ਕੇ ਜਾਇਓ ਤੁਸੀਂ, ਫਿਰ ਉੱਧਰ ਲਾ ਜਾਣਾ ਸੀ ਸਰੇ ਨੂੰ।
ਅੱਛਾ ਅੱਛਾ, ਚੱਲ ਫਿਰ ਚੱਲ ਆਦਾ ਪਾ ਦੇ, ਫੇਰ ਚਕਾਉਂਦੇ।
ਇੱਕ ਵੱਜ ਗਿਆ, ਗਰਿੰਦਰ ਵੀ ਲਿਆਉਣਾ
ਇਹ ਚੱਕੇ ਹੀ ਲਿਆਊਗਾ ਜਾ ਕੇ।
ਅੱਗੇ ਜਾ ਕੇ
ਮੁੰਡਾ ਕਿਹਦਾ
ਹਾਂ
ਹੁਣ ਰੇਹ ਪਵਾ ਦੇ ਮੈਂ ਜਾ।
ਆਹ ਅੱਗੇ ਲਿਆਈ ਲਿਆਈ ਯਾਰ, ਇਹ ਤਾਂ ਕਹਿੰਦਾ ਲੈ ਪਾ ਕੇ ਮੁੰਡਿਆਂ ਨੇ ਦੱਸ ਜਾ ਤੂੰ ਜਾ ਕੇ ਲਿਆਈ ਉਹਨੂੰ, ਠੀਕ ਨਹੀਂ ਆ?
ਲਿਆਉਂਗਾ ਮੈਂ, ਕੋਈ ਨਾ ਕੋਈ ਨਾ। ਗੱਡੀ ਤੂੰ ਉੱਥੇ ਖੜੀ ਕਰੇ ਮੇਰੀ, ਮੈਂ ਲਿਆਉਂਗਾ।
ਆਹੋ ਲਿਆਈ ਉਹਨੂੰ, ਤੂੰ ਤਾਂ ਡਿੱਗ ਪਰੇ।
ਤੋਣ ਉੱਤੇ ਗੱਡੀ। ਹਾਂ,
ਦੇਖ
ਠੀਕ।
ਉੱਤੇ ਡੱਡਾ ਤੇ ਜੋ ਵੀ ਹੁੰਦਾ।
ਉਹ ਆਹ ਤਾਂ ਡਿੱਗੇ ਹੁੰਦਾ।
ਉਹ ਨਾਲੇ ਸਕਾਰਪੀਓ ਗੱਡੀ ਦੇਖੀ ਕੋਈ? ਇੱਕ ਆਈ ਮਾਸਟਰ ਬਾਗ ਗੱਡੀ ਇੱਕ ਆਈ ਦੀ।
ਉਹ ਇੱਕ ਆਈ ਆ ਮਾਥੜ ਪਾਈ ਆ ਫੋਟੋ।
ਹਾਂ, ਉਹ ਮੈਂ ਕਰਦਾ ਫੋਨ।
ਹਾਂ, ਹਲੇ ਇੱਕ ਆਈ ਆ ਹੋਰ ਆ ਜਾਵਾ ਪੰਜ ਚਾਰ, ਫੇਰ ਗੱਲ ਬਣ ਜਣੀ ਆਪਣੀ।
ਗੱਡੀ ਗੱਡੀ ਠੀਕ ਹੈ ਨਾ? ਗੱਡੀ ਉਹ ਵੀ ਸਾਫ਼ ਆ।
ਗੱਡੀ ਉਹ ਵੀ ਸਾਫ ਹੈ, ਦੇਖੀ ਆ ਫੋਟੋ।
ਉਹ ਬਾਈ
ਗੱਡੀ ਮੈਨੂੰ ਬੜੀ ਘੈਂਟ ਲੱਗੀ ਯਾਰ।
ਹਾਂ,
ਗੱਡੀ ਦਾ ਸਾਫ਼ ਹੈ, ਚੱਕਰ ਦੱਸਿਆ ਗਿਆ ਏ ਇਹਦਾ ਹੁਣ ਲੋਗੋ ਦਾ ਮੁੱਲ ਪੈਣ ਲੱਗ ਗਿਆ
ਜਿਹੜੀ ਕਾਲੇ ਵਾਲੀ ਗੱਡੀ ਉਹ ਵੀ ਤਾਂ ਉਹੀ ਚੀਜ਼ ਹੈ, ਉਹ
ਹੈ। ਉਹੀ ਆ,
ਉਹ ਇੰਨਾ ਨਵੇਂ
ਨਵੇਂ ਆਇਟਮ ਚ
ਇਹਨਾਂ ਨੇ ਨਾ
ਮਾਡਲ ਚ
ਆ ਗਈ।
ਨਵਾਂ ਲੋਗੋ ਲਾਇਆ ਜਿਹੜੀ ਗੱਡੀ ਦਾ ਆਏ ਵਾਲੀ।
ਇੱਲਾ ਜੀ ਇੱਲਾ ਜੀ ਆ ਇੱਲਾ ਜੀ ਲੱਗੇ ਹੋਏ।
ਉਹਨੇ ਦੂਈਆਂ ਗੱਡੀਆਂ ਫਿੱਕੀਆਂ ਪਾਤੀਆਂ
ਕੀ ਪਤਾ।
ਨਾ ਗੱਡੀ ਦੀ ਫੋਟੋ ਭੇਜੀ ਦੀ ਮਾਸੜ ਨੇ ਬਈ, ਗੱਡੀ ਬੜੀ
ਬਹੁਤ।
ਨਾ ਗੱਡੀ ਸਾਫ ਹੈ ਯਾਰ,
ਗੱਡੀ ਬਹੁਤ ਘੈਂਟ ਆ।
ਗੱਡੀ ਤਾਂ ਠੀਕ ਹੈ ਯਾਰ।
ਇੱਕ ਵਾਰ ਜਾ ਕੇ ਦੇਖ ਕੇ ਆਏ ਪਹਿਲਾਂ ਆਪਾਂ।
ਉਹ ਮੇਰੀ ਗੱਲ ਸੁਣੋ, ਗੱਡੀ ਦੇਖੋ, ਗੱਡੀ ਮੰਗਾਉਂਦੇ ਆ, ਉਹਦੇ ਬਾਅਦ ਆਪਣਾ ਦੇਖ ਕੇ ਤਸੱਲੀ ਕਰਕੇ ਫੇਰ ਸੌਦੇ ਦੀ ਗੱਲ ਤੋਰ ਲਓ।
ਹਾਂ ਫੇਰ ਉਹਦੇ ਗੱਲ ਤੋਰ ਲਓ।
ਆਹੋ, ਆਪਾਂ ਨੂੰ
ਉਹਨੂੰ ਪੁੱਛ ਲਓ ਵੀ ਭਾਈ ਕਿੰਨੇ ਪੈਸੇ ਤਾਂ ਲੈਣੇ ਆ।
ਹਾਂ
ਆਪਾਂ ਨੂੰ ਬਾਰਾਂ ਖਾਂਦੀ ਆਪਾਂ ਨੇ ਠੀਕ ਹੈ, ਨਹੀਂ ਅਗਲੇ ਨੂੰ ਕਹਣਾ ਭਾਈ ਨਹੀਂ ਸਾਨੂੰ ਨਹੀਂ ਖਾਂਦੀ ਬਾਹਰ।
ਹਾਂ
ਬਿਲਕੁਲ।
ਗੱਡੀ ਦਾ ਫੋਟੋ ਤਾਂ ਬਾਈ ਮੈਨੂੰ ਬਾਰਾ ਖਾ ਗਈ ਵੀ ਮੇਰਾ ਸਲਾਹ ਪੂਰੀ।
ਹਾਂ ਨਾ ਠੀਕ ਹੈ। ਹਾਂ
ਬਾਕੀ ਦੇਖਦੇ ਆ ਜੇ ਗੱਡੀ ਉੱਥੇ ਜਾ ਕੇ ਦੇਖ ਪਤਾ ਲੱਗੂਗਾ ਬਾਈ, ਫੋਟੋ ਹੋ ਹੁੰਦੀ ਆ।
ਫੇਰ ਤਾਂ ਹੀ ਸਾਈ ਦੇ ਦੇਣੀ।
ਹਾਂ ਇਹ ਫੋਟੋ ਗੱਲ ਹੋ ਹੁੰਦੀ ਆ ਯਾਰ, ਹਾਂ ਸਾਹਮਣੇ ਗੱਲ ਹੋ ਹੁੰਦੀ ਆ।
ਹਾਂ ਫੋਟੋ ਪਰ ਹੋ ਰਿਹਾ, ਦੇਖਣੇ ਦੀ ਹੋਰ ਗੱਲ ਹੈ। ਜੇ ਆਪਣੇ ਆਪ ਨੇ ਸਾਹਮਣੇ ਹੁਣ ਤੂੰ ਆ ਦਲਵੀਰ ਖੜਾ, ਹੁਣ ਮੁੱਛ ਦਾ ਬਾਲ ਦੀ ਪਤਾ ਲੱਗਦੀ ਬੜਾ ਕਿ ਛੋਟਾ ਹੈ, ਹੁਣ ਸਾਹਮਣੇ ਦਾ ਫਰਕ ਹੈ।
ਹਾਂ
ਆ ਕਿਹੜੀ ਧਾਰਨ ਹੋਈ?
ਠੀਕ ਆ, ਫੋਟੋ ਪਰ ਤੇਰੇ ਵਰਗਾ ਖਬਰੇ ਕਿਆ ਲੱਗਦੇ ਦੇਣਾ।
ਠੀਕ ਆ, ਸਾਲਾ ਥੱਲੇ ਪੈਂਦੀ ਆ। ਕਿਹੜਾ ਵਾਲ, ਕਿਹੜਾ ਮੁੱਛ ਦਾ ਬਾਲ ਤੇਰਾ, ਮੁੱਛ ਦਾ ਬਾਲ ਥੱਲੇ ਨੂੰ ਆਇਆ ਵਾ ਤਾਂ ਆ ਗਿਆ। ਆ ਦੇਖ ਲੈ ਆਇਆ
ਬਾਈ
ਫੋਟੋ ਫੋਟੋ ਤਾਂ ਐ
ਵਾ ਕਿ ਨਹੀਂ?
ਫੋਟੋ ਪਰ ਦਾੜੀ ਲੱਗਦੇ ਹੁੰਦਾ
ਕਰਕੇ ਖਿਚਾਉਣੀ
ਹਾਂ
ਇੱਥੇ ਪਤਾ ਦਾੜੀ ਦਾੜੀ ਕਿੰਨੀ ਕੁ ਇੱਥੇ ਪਤਾ ਲੱਗਦਾ,
ਆ। ਇਹਦਾ ਤੋਰਿਆ ਕੇ ਪਤਾ ਲੱਗਣਾ ਮੂੰਹ ਕਿਆ ਕਰ ਲਿਆ।
ਆ ਦੇਖ ਲਿਆ, ਇਹ ਪਤਾ ਲੱਗਦਾ ਕੀ ਹੈ।
ਇੱਥੇ ਬਾਈ ਦੇਖ ਲੈ।
ਗੱਲ ਵਾਲੀ ਗੱਡੀ ਦੀ ਕਿੱਧਰ ਨੂੰ ਲੈ ਆਇਓ?
ਨਾ ਨਾ
ਤਵਾ ਤਵਾ ਤੇਰੇ ਪਰ ਲਾ ਗਿਆ ਇਹ।
ਲੈ ਲੈ ਦਿਖਾ ਜਾ, ਹੁਣ ਜਾਣਾ ਸੀ ਉਹ ਬੰਨ ਕੋਲ।
ਉਹ ਦਲਵੀਰ ਬਾਗਾ ਰਿਸ਼ਤੇ ਫੋਟੋ ਭੇਜਦਾ ਦਾ ਦਾੜੀ ਲਾ ਕੇ ਤੇ ਇੱਥੇ ਰਿਐਲਿਟੀ ਲਾ ਵੀ ਕਿੰਨੀ ਕੁ।
ਕਹਿੰਦਾ ਗੱਲ ਕਿੱਧਰ ਨੂੰ ਆ ਗਈ? ਉਹ ਠੀਕ ਹੈ ਗੱਲ ਭਾਈ, ਜਿਹੜੀ ਅੱਖਾਂ ਤੇ ਦੇਖਣੀ ਫੋਟੋ ਚੀਜ਼ ਹੋਰ ਹੁੰਦੀ ਹੈ।
ਬਾਈ ਚਾਚੇ ਨੇ ਵੀ ਚੱਕ ਦੇ ਸਟੈਪ, ਜਿਹੜੀ ਵਿੱਚ ਵਾਲੀ ਗੱਲ ਆ
ਹਾਂ ਹਾਂ ਕਿਹੜਾ
ਰਣਵੀਰ,
ਤਾਂ ਤਾਂ ਦੇਖਣੀ ਆ।
ਚਾਚਾ ਨਹੀਂ ਜਾ ਕੇ
ਝੋਲਾ ਝੋਲੀਆਂ ਚੱਕ ਕੇ ਛੱਡਿਆ ਮੜੀ
ਉਹ ਤੂੰ ਕੱਛਵਾ ਪਾ, ਉਹਨੂੰ ਤੋੜੂਗਾ ਦੋ ਤਿੰਨ ਕਿੱਲੇ, ਤੂੰ ਕੱਛਵਾ ਪਾ ਦੇ ਝੋਲੀ
ਚੱਕ ਲੈ।
ਮਾੜਾ ਕਰੀ ਸੈੱਟ ਤਾਂ ਕਰਦੇ।
ਤੇਰਾ ਮੁੰਡਾ ਲੈ ਕੇ ਆਉਣਾ।
ਓਏ ਆ ਸੈੱਟ ਤਾਂ ਕਰਦੇ ਮੋਢੇ ਪਰ ਨੂੰ ਯਾਰ।
ਉਹ ਕਿੰਨੇ ਟਾਈਮ ਲੈ ਕੇ ਆਉਣਾ? ਇੱਕ ਵਜੇ ਲੈ ਆਉਣਾ,
ਇੱਕ ਵਜੇ ਤੇ
ਉੱਪਰ ਹੋਰ ਕਰੋ
ਪੂਰੇ ਇੱਕ ਵਜੇ ਆਵਾਂ।
ਇਹਨੂੰ ਵੀ ਉੱਪਰ ਫਸਾ, ਇਹਨੂੰ ਹੱਡ ਮਾਨੀ ਫਸਿਆ ਇੱਧਰ
ਬਾਪੂ ਆਹ ਦੌੜ ਨੂੰ
ਹੱਡ ਕਿੱਥੇ ਆ ਤੇਰਾ?
ਆ ਉੱਪਰ ਇੱਥੇ।
ਚੱਲਦੇ ਆ।
ਦੇਖਦਾ ਹੱਡ ਕਿੱਥੇ ਗਿਆ।
ਹਾਂ ਇਹ ਦੇਖ ਹੁਣ ਫਸੀ ਆ ਝੋਲੀ।
ਕਿਹੜਾ ਹੱਡ ਆ ਉਰੇ?
ਲਓ ਠੀਕ ਆ, ਹੁਣ ਆ ਸਪੋਰਟ ਬਣ ਗਈ ਪੂਰੀ।
ਹਾਂ
ਚੱਲ ਬਾਈ
ਉਹ ਪੁੱਠੇ ਪਾਸੇ ਨਾ ਜਾ, ਇੱਧਰ ਨੂੰ ਆ ਜਾ।
ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ ਰੋਡ ਚੋਂ
ਉਹ ਬਾਟੂ ਜਾਂਦਾ ਹੈ।
ਜਾਣ ਦੇ ਇੱਕ ਆਦੇ ਬਾਈ, ਇੱਕ ਇੱਧਰ ਨੂੰ ਇੱਕ ਇੱਧਰ ਨੂੰ।
ਦੇਖਦੇ ਆ ਕਿਹੜਾ ਪਹਿਲਾਂ ਪਹੁੰਚਦਾ।
ਉਹ ਮੇਰੀ ਗੱਲ ਸੁਣ, ਮੁੰਡੇ ਨੂੰ ਲਿਆਇਓ ਯਾਰ, ਕਿੱਧਰ ਖੜਾ ਰੋਈ ਜਾਵੇ ਉੱਥੇ ਬੈਠਾ।
ਸਾਡੇ ਆਉਣੇ ਤੇ ਸ਼ਰਤ ਆ
ਮੁੰਡਾ ਕਿਹਦਾ ਉਹ?
ਚੱਲ ਹੁਣ ਤੂੰ ਲਿਆਇਆ ਜਾ ਕੇ ਯਾਰ, ਮੁੰਡਾ ਖੇਤਾਂ ਆਉਂਦਾ ਕਹਿੰਦੇ ਤੁਸੀਂ ਲੈ ਕੇ ਆਉਣੇ ਆ।
ਹੈ।
ਨਾ ਬਾਈ ਆਪਾਂ ਹੀ ਲੈ ਆਉਣਾ।
ਦੇਖੋ ਚਾਚਾ ਕਿੰਨੀ ਲੇਟ ਤੁਰਿਆ ਉਹ ਤੇ ਉਹ ਤੇ ਪਹਿਲਾਂ ਪਹੁੰਚਣਾ ਚਾਚਾ।
ਇਹ ਤਾਂ ਹੈ ਇਸ ਕੌਣ ਦਾ ਗੇੜੇ ਵੱਧਦਾ ਇਹਦੇ।
ਹਾਂ, ਇਹਨੇ ਜਾਣਾ ਵੀ ਦੇ ਲੈ ਕਿੱਧਰ ਨੂੰ ਉਹਨਾਂ ਨੇ ਆਪਦੇ ਲਾਗੇ ਸਲਿੱਪ ਚ ਕੱਢਣਾ ਉਹਦੇ ਉਹਦੇ ਮੈਨੂੰ ਲੱਗਦਾ ਗਿਰਿਆ ਥੈਲਾ, ਇਹ ਗਿਰਿਆ, ਇਹ ਇਹ ਗਿਆ।
ਹਾਂ ਨਾਲੇ ਮੇਲ ਤੇ ਜਾਣਾ ਇਹਨੇ। ਇਹ ਇਹ ਗਿਆ, ਇਹ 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 ਗਿਆ।
ਚਾਚਾ ਵੀ ਆਪਣੀ ਜਾਂਚ ਤੇਜ਼ ਹੋ ਗਿਆ।
ਓਏ ਆਰਾਮ ਕਹਿੰਦਾ ਹੈ, ਉਹ ਆਰਾਮ ਕਹਿੰਦਾ, ਆਰਾਮ ਕਹਿੰਦਾ ਹੈ।
ਉਹਦੇ ਉਹਦੇ ਪਾਏ ਵੜਦਾ।
ਫਰਕ ਤੋਰ ਦਾ ਆ, ਤੋਰ ਦਾ ਫਰਕ ਹੈ ਜੀ।
ਸਿੱਧੂ ਮੂਸੇਵਾਲਾ, ਵਾਓ, ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ।
ਆਇਓ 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 ਬਾਬਾ ਬਹੁਤ ਆ, ਆਪਾਂ ਹੈਡ ਜਾ ਜਾ ਕੇ ਸਿੱਟਣੀ ਕਿੱਥੇ ਆ? ਉਹ ਸਿੱਟਣਾ
ਆ ਫਿਰ ਰਾਤ ਨੂੰ ਚੜਾ ਦੂੰਗਾ ਇਹ।
ਲੋ ਬਾਈ, ਸੌਦਾ ਮਾਰਤਾ ਆਲੂਆਂ ਦਾ। ਆਹ ਗ੍ਰਾਹਕ ਮਿਲਿਆ ਸਾਨੂੰ। ਐ ਲੱਕੀ, ਆਹ ਗ੍ਰਾਹਕ ਮਿਲਿਆ ਬਾਈ।
ਸਾਰੇ ਘੁੰਮ ਗਏ, ਆ ਬੰਦਾ ਮਿਲਿਆ ਪਿੰਡ ਦਾ ਹੀ, ਸਾਰਾ ਰੋਪੜ ਘੁੰਮ ਗਏ।
ਜਿੰਨੇ ਬਾਈ ਰੋਪੜ ਚਮਕੌਰ ਹੈ ਤੇ ਕੋਈ ਬੰਦਾ ਆਉਂਦਾ ਜਾਂਦਾ ਰੋਡ ਪਾ।
ਜਗ੍ਹਾ ਸਾਫ ਕਰਿਆ।
ਐ ਲੱਕੀ, ਮੈਂ ਜਿੰਨੇ ਵੀ ਰੋਡ ਪਾ ਚਮਕੌਰ ਤੇ ਰੋਪੜ ਦੇ ਬੰਦੇ ਆਉਣੇ ਆ।
ਮੰਡੀ ਵਾਲਿਆਂ ਨੇ ਨਹੀਂ ਮੁੱਲ ਪਾਇਆ, ਲੱਖੀ ਨੇ ਸੋਨੇ ਦੇ ਭਾਅ ਖਰੀਦ ਲਏ।
ਉਹ ਮੇਰੀ ਗੱਲ ਤਾਂ ਸੁਣ ਲਾ। ਉਰੇ ਆਪਣਾ ਬਾਈ ਆਓ, ਸਮੋਸੇ ਖਾ ਕੇ ਦੇਖੋ। ਸਮੋਸੇ ਸਾਡੇ ਆਲੂਆਂ ਦੇ ਹੋਣਗੇ।
ਵਧੀਆ ਆਲੂ ਬਣਾਏ, ਇਹ ਆਲੂ ਦੇ ਸਮੋਸੇ ਖਾ ਕੇ ਦੇਖੋ। ਇਹਨੇ ਲਾਈ ਲੱਖੀ ਤੇਰੇ ਕਰਕੇ ਤੇ ਆਲੂ। ਮੇਰੇ ਕਰਕੇ ਲਾਏ।
ਨਮਕੀਨ ਮੈਂ ਕਿਹਾ ਆਲੂ ਉਹੀ ਲਾਉਣੇ ਆ, ਮਿੱਠੇ ਮਿੱਠੇ ਕਰੀ ਜਾਂਦਾ ਆਲੂ ਯਾਰ।
ਕਿੰਨੇ ਵਜੇ ਲਿਆ ਹੁਣ?
ਪੰਦਰਾਂ।
ਪੰਦਰਾਂ ਆ ਗਏ ਵਿੱਚ।
ਹੋਰ ਕਿਆ, ਸ਼ਿਕੰਜਾ, ਉਹ ਸ਼ਿਕੰਜਾ। ਇੱਥੇ ਜਾਣਗੇ ਆਲੂ, ਫਿਰ ਆਉਣਗੇ ਇੱਥੇ। ਆਪਣਾ ਬਾਈ ਆਇਓ ਸਾਰੇ ਜਣੇ, ਜ਼ਰੂਰ ਖਾਇਓ। ਧੰਨਵਾਦ। ਆਹ ਕਿਆ ਕਰਿਆ?
ਹਾਂ, ਆਹਾ, ਉਹ ਮੈਨੂੰ ਦੋ ਤਿੰਨ ਦਿਨਾਂ ਨੇ ਦੋ ਤਿੰਨ ਜਣਾਂ ਨੇ ਢੋਕ ਲਿਆ।
ਆਹ ਹੂੰ
ਕਹਿੰਦੇ ਆ ਕੱਪੜਾ ਜਗ੍ਹਾ ਤੇ ਬੰਨਤਾ।
ਹੂੰ
ਮੈਂ ਕਿਆ ਕਰੀਏ, ਗਰਦਨ ਮੂਹਰੇ ਲੜਕ ਕੇ ਬਗਰਾੜ ਪਜਲ ਜਾਂਦੀ ਸੀ ਤਾਂ ਬੰਦੇ ਆ ਮੂਹਰੇ ਨੂੰ ਗਰਦਨ ਗਿਰ ਗਿਆ, ਬਗਰਾੜ ਵਜਾ ਸੀ।
ਗਿਰ ਗਿਆ ਪਰਸੋਂ ਯਾਰ, ਚੈਨ ਚੈਨ ਉਤਰ ਗਈ ਸੀ।
ਪਰਸੋਂ ਗਿਰ ਗਿਆ ਇਹ ਮੋਟਰਸਾਈਕਲ ਖੜਾ ਖੜਾ ਹੀ ਇੱਕ ਨਾ ਗਿਰ ਗਿਆ ਸਾਲਾ, ਉਹ ਗਰਦਨ ਹੀ ਟੁੱਟੇ ਗਈ, ਅੱਧੀ ਕੁ ਲੱਗੀ ਵੀ ਤੇ ਉਹ ਵੀ ਟੁੱਟ ਗਈ ਸਾਲੀ।
ਦੂਆ ਤਾਂ ਖੜਾ ਜਾਂਦਾ ਪਲਟੀਨਾ, ਮੈਂ ਪਰਸੋਂ ਮੇਰੇ ਕੋਲ ਆ, ਪਰਸੋਂ ਖੜਾ ਕੇ ਆਇਆ ਮੈਂ।
ਉਹ ਚਾਬੀ ਬਸ ਠੀਕ ਹੈ। ਦੂਆ ਖੜਾ ਤਾ ਇੰਜਨ ਕਰਾਉਣੇ ਨੂੰ, ਉਹਦੇ ਬਾਅਦ ਇਹਦਾ ਨੰਬਰ ਹੈ, ਉਹਦੇ ਬਾਅਦ ਇਹਦਾ ਨੰਬਰ ਆ ਹੁਣ ਉਹਦੀ ਸਰਵਿਸ ਸਰਵਿਸ ਕਰਾਉਣੀ ਹੈ।
ਇੰਜਣ ਕਰਾਉਣਾ ਫਿਰ ਉਹਦੇ ਉਹਦੇ ਬਾਅਦ ਇਹਦਾ ਨੰਬਰ ਹੈ, ਫਿਰ ਉਹਦੇ ਬਾਅਦ ਦੂਜਾ ਵੀ ਆਉਣਾ ਬੋਲਟ ਦਾ, ਉਹਦੀ ਸਰਵਿਸ ਸਰਵਿਸ ਕਰਾਉਣੀ ਆ। ਹੁਣ ਇੱਕ ਵਾਰ ਹੱਥ ਜਾ ਮਰਵਾ ਦਈਏ ਜੀਰੀ ਤੇ ਪਹਿਲਾਂ ਇਹਨਾਂ ਪਰ।
ਮੈਨੂੰ ਦੋ ਤਿੰਨ ਦਿਨ ਢੋਕ ਲਿਆ, ਕਹਿੰਦੇ ਆ ਕਹਿੰਦੇ ਬੰਨੇ ਆ ਮਾਲ ਲਿਆ ਹੁਣੀ ਕੱਢਿਆ ਜਾਂ ਘੰਟਾ ਅੱਧਾ ਘੰਟਾ ਹੋਇਆ।
ਬਾਪੂ ਮੈਂ ਇਹ ਕਹਿੰਦਾ ਤਾਂ ਮਹਾ ਇਹਨਾਂ ਨੂੰ ਬਾਅਦ ਹੀ ਧੁੱਪਾ ਲੱਗ ਲੂਗੀ, ਗੰਨਾ ਬੀਜ ਦਈਏ ਆਹ ਉੱਪਰ ਉੱਪਰ ਵਾਲਿਆਂ 'ਚ।
ਹਾਂ, ਕੱਲ੍ਹ ਨੂੰ ਬਾਅਦ ਹੀ।
ਇਹਨਾਂ ਨੂੰ ਵੀਹ ਫਰਵਰੀ ਦੇ ਬਾਅਦ ਗੰਨਾ ਬੀਜਣਾ।
ਹਾਂ, ਜਦ ਵੀ ਤਾਂ ਹੋਊਗੀ ਅੱਗੇ ਫੇਰ ਵੱਢਣੇ ਆ ਯਾਰ, ਦੇਖ ਤਾਂ ਪੂਰੀ ਹੋ ਗਈ ਬਸ।
ਹੂੰ ਇਹ ਬਹੁਤ ਤਕੜੀ ਆ।
ਇਹ ਆਪਣਾ ਦਸ ਤਰੀਕ ਦੇ ਬਾਅਦ ਚੱਕ ਦੇਣੇ ਫੱਟੇ ਇਹਦੇ।
ਮੀਂਹ ਨੇ ਕਰਿਆ ਕੰਮ ਇਹ, ਮੀਂਹ ਨੇ ਕੰਮ ਖਿੱਚਿਆ, ਮੀਂਹ ਨੇ
ਹਾਂ, ਮੀਂਹ ਤੇ ਵਧੀਆ ਹੁਣ ਫੇਰ।
ਰੇ ਵਾਂਗੂ ਲੱਗਿਆ ਮੀਂਹ ਨੂੰ।
ਹਾਂ, ਬਾਹਰ ਇਹ ਸਿੱਟ ਤੂੰ ਦਸ ਦਿਨ ਸਹੀ ਸਿੱਟ ਨਹੀਂ ਆਪਾਂ ਨੇ ਫੇਰ ਫੇਰ ਲੈ ਡੇਟ ਤਰੀਕ ਉਹਦੇ
ਇਹ ਵਜਨ ਬਹੁਤ ਦੇਣਾ ਜਵੀ ਚੀਜ਼ ਆ ਇਹ, ਛੱਡ ਨਹੀਂ ਦੇਣੀ, ਵੇਚਣੀ ਐ ਕੀ ਕਰ।
ਵੇਚਣੀ ਆਹੋ ਸਿੱਟਣੀ।
ਚਾਰ ਪੈਸੇ ਸਿੱਟਣ ਵਾਲਾ ਕੰਮ ਤਾਂ ਜ਼ਿਆਦਾ ਹੁੰਦਾ ਜਾਂ ਰੇਟ ਨਹੀਂ ਹੁੰਦਾ।
ਹੂੰ, ਵੇਚਣੀ ਹੈ
ਹੁਣ ਵੇਚਣੇ ਵਾਲਾ ਕੰਮ ਹੋਇਆ, ਹਾਂ ਹੁਣ ਪੈਸੇ ਬਟਾਉਂਦੀ ਆ ਚਾਰ।
ਝੋਲੀਆਂ
ਉਹਨਾਂ ਸਿੱਟਣ ਵਾਲਾ ਕੰਮ ਕਾ ਹੁੰਦਾ। ਆਲੂਆਂ ਦੇ ਭਾਅ ਤਾਂ ਜਵੀ ਹੋਈ ਹੋਈ ਆ ਉੱਪਰ
ਆਲੂ ਦੇ ਉੱਪਰ ਓਏ ਅੱਗੇ ਕਾਲੋ ਦੇ ਉੱਪਰ ਹੁਣ ਤਾਂ
ਤੁਸੀਂ ਤੁਸੀਂ ਕਰੀ ਨਾ ਕਰੋ ਟਿੱਚ ਨਾ।
ਕਰ ਲੋ ਟੀਚਰ ਹੈਗਾ। ਜੱਗੇ ਦਾ ਬਾਪੂ ਮੈਨੂੰ ਕਹਿੰਦਾ ਕਹਿੰਦਾ ਮੈਂ ਤਾਂ ਜਵੀ ਬੀਜ ਲੈਂਦਾ ਵਧੀਆ ਰੇਟ ਤੇ, ਕਹਿੰਦਾ ਮੈਂ ਜਿਹੜਾ ਕੋ ਹੋ ਗਿਆ ਵਾ ਹੋ ਗਿਆ, ਹੁਣ ਨਾ ਮੈਂ ਕੁਝ ਵੀ ਕਰ।
ਉਹਨਾਂ ਕਰ ਕੋਈ।
ਹਾਂ ਬਾ ਉਹਦੇ ਕਹਾਣੀ ਕਹਾਵਤ ਜੀ ਆ, ਊਂ ਵੀ ਕਹਿੰਦੇ, ਕਹਿੰਦਾ ਆਲੂ ਕਹਿੰਦਾ ਵੇਚ ਕੇ ਪਛਤਾ ਲੋ, ਰੱਖ ਕੇ ਨਾ ਪਛਤਾਵੇ ਬੰਦਾ, ਵੀ ਘੱਟ ਰੇਟ ਗਏ ਆ, ਕਹਿੰਦਾ ਕੁਝ ਨਹੀਂ ਪਤਾ ਹੁੰਦਾ ਬਾਅਦ।
ਹਾਂ, ਹੂੰ, ਦਫਾ ਪਾ।
ਸਿਆਣਿਆਂ ਦੀ ਕਹਾਵਤ ਹੈ ਵੀ ਵੇਚ ਕੇ ਬੇਸ਼ੱਕ ਪਛਤਾ ਲੋ, ਕਈ ਵਾਰ ਮੰਦੇ 'ਚ ਪੈ ਜਾਂਦੇ ਆ।
ਹੂੰ,
ਮੈਂ ਤਾਂ ਵੇਚਤੇ ਸਾਰੇ।
ਅੱਜ ਹਵਾ ਘੱਟ ਆ ਅੱਗੇ ਕੱਲ ਨਾਲੋਂ ਹਨਾ, ਫਰਕ ਨਹੀਂ ਹੁਣ, ਫਰਕ ਪੈ ਜਾਊਗਾ ਹੁਣ ਘੱਟ ਘੱਟ ਜੇ
ਹੂੰ ਉਹ ਫਰਕ ਆ। ਉਹ ਕੱਲ ਵਾਂਗੂ ਹਵਾ ਨੀ- ਉਹ ਨਹੀਂ ਹੈਗੀ, ਠੰਡੀ ਹਵਾ ਘੱਟ ਆ।
ਹਾਂ ਠੰਡੀ ਨਹੀਂ ਹੈਗੀ, ਫਰਕ ਅੱਜ ਨਹੀਂ।
ਹਵਾ ਚੱਲਦੀ ਆ ਪਰ ਕੱਲ ਦਾ ਬੁਰਾ ਹਾਲ ਤਾਂ।
ਹਵਾ ਤੇਜ਼ ਕੱਲ ਤੇਜ਼ ਸੀ ਹਵਾ, ਅੱਜ ਘੱਟ ਤੇਜ਼ ਹੈ। ਹਵਾ ਚੱਲਦੀ ਹੈਗੀ, ਤੇਜ਼ ਨਹੀਂ।
ਮਾੜਾ ਜਿਹਾ ਮੁੱਠੀ ਹਿਸਾਬ ਦੀ ਹੋ ਗਈ ਹੁਣ
ਵਾਹੋ
ਜਵੀ ਚ ਗੇਰ ਨਾ ਹੁਣ
ਹੈ ਬਾਬੇ।
ਜਵੀ ਠੀਕ ਹੈਗੀ ਆ।
ਕਿਹੜੀ
ਜਬੀ ਨਾ ਨਾ ਸਿਰ ਤੇ ਨਹੀਂ ਹੋਣਾ ਤੋਂ ਥੱਲੇ
ਬਾਈ ਗਿਰਨੀ ਹਲੇ ਛੋਟੀ ਐ,
ਮਾਰਨੀ ਚੱਕ ਨੂੰ ਆਪਣੇ ਦਸ ਤਰੀਕ ਦੇ ਬਾਅਦ ਇਹਨੂੰ ਵਾਢਾ ਲਾਉਣਾ ਹੀ ਲਾਉਣਾ ਹੈ।
ਇਹ ਗਿਰਨੇ ਵਾਲੀ ਨਹੀਂ ਹੈਗੀ ਜਬੀ ਹੁਣ।
ਕਹਿ ਹੋ ਗਈ ਅੱਜ ਦਸ ਵੀਰ
ਅੱਠ ਤਾਂ ਹੋਊਗੀ ਲਾ ਲੈ ਪਰਸੋਂ।
ਦਸ ਫੇਰ ਫਿਰ ਪੰਦਰਾਂ ਪੰਦਰਾਂ ਤਰੀਕ ਨੂੰ
ਅੱਜ ਆ ਦੇਖੋ ਕੰਮ ਕਿਹੜਾ ਕਰਨ ਲੱਗਿਆ, ਅੱਜ ਰੇ ਪਾਉਣਾ ਪਰਸੋਂ ਨੂੰ ਵੱਢ ਪਰ ਵੀਹ ਤਰੀਕ ਨੂੰ ਗੇਰਨੀ, ਵੀਹ ਤਰੀਕ ਦੇ ਬਾਅਦ ਗਿਰਨੀ ਆ ਇਹ।
ਚਾਰ ਪੰਜ ਦਿਨ ਉਹੀ ਅੱਗੇ ਦੇ ਗੱਲ ਰੇਟ ਕਿ ਰੇਟ ਨਾ ਮਿਲੇ ਫਿਰ ਵੀ ਨਾ।
ਚੱਲ ਦੇਖ ਲੈ। ਮੈਂ ਨਾ ਵਜਨ ਤਾਂ ਦਊਗੀ ਫਿਰ
ਬਾਈ ਵਜਨ ਵੀ ਦੇਣਾ, ਰੇਟ ਵੀ ਇੱਧਰ ਰਹਿਣਾ ਏ, ਮੰਦਾ ਨਹੀਂ ਬਸ।
ਭਾਈ। ਚੰਡੀਗੜ੍ਹ ਨਹੀਂ ਚੰਡੀਗੜ੍ਹ
ਚੰਡੀਗੜ੍ਹ ਜਿੰਦਾਬਾਦ।
ਅੰਬਾਲੇ ਦੇ ਫੋਨ ਮੈਨੂੰ ਆਇਆ ਤਾਂ ਹੁਣ ਕਹਿੰਦਾ ਬਾਈ ਸਾਢੇ ਚਾਰ ਸੌ ਮੈਂ ਵਾਲੇ ਜਵੀ ਲੱਗਦੀ ਐ, ਬੋਲੀ ਹੁੰਦੀ ਖੜ ਕੇ।
ਹੂੰ
ਤੇ ਸਾਲੀ ਸਾਰੀ ਉਹ ਪੈ ਜੂਗੇ ਦੋ ਟਰਾਲਿਆਂ ਪਰ,
ਆਹ
ਹੋਰ ਕਿਆ ਬੂਥ ਕੇ ਲੈ ਜਾ ਡੇਢ ਸੌ।
ਡੇਢ ਡੇਢ ਸੌ ਕੁਆਂਟਲ ਦੇ ਬਾਲੇ ਨੂੰ ਖਿੱਚ ਦੇਣੇ ਅਸੀਂ,
ਹਾਂ ਆਹ ਉਹ ਬੂਥ ਕੇ ਲੈ ਜਾ।
ਹੋਰ ਕਿਆ, ਕਹਿੰਦਾ ਸਾਢੇ ਚਾਰ ਸੌ ਲੱਗਦੀ ਐ, ਹਰਿਆਈ ਨਹੀਂ ਹੈਗੀ ਇਹਨਾਂ ਵਾਲੀ।
ਡੇਢ ਡੇਢ ਸੌ ਕੁਆਂਟਲ। ਨਾ ਇਹ ਤਾਂ ਆਪਣਾ ਬੰਦਾ ਵੀ ਰੇਟ, ਉਹ ਆਪਣਾ ਬੰਦਾ ਵੀ ਠੀਕ ਆ, ਰੇਟ ਸਹੀ ਦੇਤਾ ਉਹਨੇ, ਆਪਾਂ ਨੇ ਰੇਟ ਜ਼ਿਆਦਾ ਨਹੀਂ ਬਸ।
ਉਹ ਤਿੰਨ ਸੌ ਮਿਲੀ ਜਾਵੇ ਉਹ ਠੀਕ ਆ,
ਚੱਲ ਕਿੱਧਰ ਲੱਗੇ
ਹਾਂ
ਤਿੰਨ ਸੌ ਰੇਟ ਮਿਲੀ ਜਾਵੇ ਠੀਕ ਆ।
ਤਿੰਨ ਸੌ ਮਿਲ ਜੂਵੇ ਨਾ ਉਰੇ ਫਿਰ ਠੀਕ ਹੈ।
ਨੇੜੇ ਕਰਕੇ ਵੀ ਫਰਕ ਪੈ ਜਾਂਦਾ ਬਹੁਤ।
ਮਿਲ ਜਾਣਾ ਇੰਨਾ ਕੁ ਤਾਂ ਹੈ ਨਹੀਂ ਨਾ ਹਰਿਆਈ ਐਤਕੀ।
ਚੱਲ ਹੁਣ ਕਿੱਧਰ ਲੱਗਣਾ ਹੈ? ਸਿਰੇ ਤੇ ਆ ਮੈਂ ਕਹਿੰਦਾ ਉੱਥੇ ਆ ਇੱਧਰ ਤੇ ਆਏ ਨਿਕਲ ਜਾਣਾ ਫਿਰ।
ਪਹਿਲਾਂ ਉਹ ਖੂ ਉਹ ਖੂੰਜੇ ਤੇ ਆਏ ਇਹਨਾਂ ਨੂੰ, ਫਿਰ ਧੁੱਪ ਜੀ ਲੱਗ ਜੂਗੀ ਫੋਲਦੀ ਐ, ਨਾਲੇ ਉਹ ਗੰਨੇ ਵਾਲੇ ਫੋਲਦੀ ਐ। ਮੱਕੀ ਦਾ ਵੀ ਬੀਜ ਲਿਆਉਣਾ ਕੱਲ ਚੱਕ ਕੇ, ਸੋਲਾਂ ਤਰੀਕ ਤੱਕ ਮੱਕੀ ਬੀਜ ਦੇਣੀ ਆਪਾਂ ਨੇ,
ਕੱਲ ਨੂੰ ਯਾਰ ਪੰਪ ਸਰਵਾ ਕੇ ਲਿਆਓ, ਸਪਰੇਅ ਕਰੀਏ।
ਸੋਲਾਂ ਤਰੀਕ ਤੱਕ ਮੱਕੀ ਬੀਜਣੀ ਆ। ਹੁਣ ਕੋਈ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ।
ਹੁਣ ਧੁੱਪ ਨਿਕਲ ਗਈ, ਹੁਣ ਤਾਂ ਟਾਈਮ ਲੱਗਣਾ।
ਹੁਣ ਵੀਹ ਤਰੀਕ ਤੱਕ ਮੱਕੀ ਮੁੱਕੀ ਬੀਜ ਕੇ ਫੇਰ ਤਿਆਰ ਕਰ ਦੇਣੇ ਆਪਾਂ।
ਹੋਰ
ਆ ਛੋਟੀ ਇੱਧਰ ਉਹ ਖੁੰਡੀ ਤਕੜਾ
ਉਹ ਬਾਜ ਜਾਈ ਤੂੰ ਦੇਖਦਾ ਜਾਈ ਜਾਂਦੇ ਹੁਣ।
ਅਰੇ ਇਹੀ ਮੰਤਰ ਨੂੰ ਛੱਡਣਾ ਹੁਣ ਗੰਡਾ ਵੀ ਨਾਲੇ ਜਾਂਦਾ।
ਤੂੰ ਗੰਡਾ ਕਾਲਾ ਪਿਆ
ਚਾਚੇ ਤੂੰ ਸ਼ਰਤ ਹਾਰ ਗਿਆ ਤਾਂ
ਉਹ ਕਰ ਲੈਂਦੇ ਆਪਾਂ। ਚਾਚਾ ਰੱਖਿਆ
ਉਹ ਛੱਤ ਜਿਹਦੇ ਬਾਈ ਜਿਹਦੇ ਕੰਨੇ ਮੈਂ ਤਿੰਦੇ ਨੂੰ ਕਰਦਾ ਫੋਨ ਵੀ ਤੇਰੇ ਕਿੰਨੇ ਦੀ ਸ਼ਰਤ ਚਾਚਾ ਹਾਰ ਗਿਆ, ਵੀ ਦੱਸ ਕਿਆ ਕਰੀਏ
ਆਪਣੇ ਦੋਹਾਂ ਦੀ ਗੱਲ ਸੀ, ਕਿਲੋ ਪਨੀਰ ਦੇ ਪਕੌੜਿਆਂ ਦੀ ਗੱਲ ਸੀ ਬਾਈ। ਉਹ ਤੁਹਾਡੀ ਮਰਜ਼ੀ, ਤੁਸੀਂ ਦੇਖੋ।
ਹੁਣ। ਤਿੰਦੇ ਨਾਲ ਉਹ ਸਲਾਹ ਕਰਕੇ ਹੀ ਕਰੂੰਗਾ
ਮੈਂ ਚਾਚੇ ਦੋਵਾਂ ਹੱਥ ਲਾਈ ਸੀ। ਉਹ ਅਸੀਂ ਕੋਈ ਤੀਆ ਬੰਦਾ ਵਿੱਚ ਪਾਈ ਨਹੀਂ।
ਛੱਤ ਇਹਨੂੰ ਪੁੱਛੀ ਵੀ ਛੱਤ ਤੇ ਅੰਦਰ ਸਲਾਹ ਕਰਕੇ ਲਾਈ ਤੀ
ਚਾਚੇ ਮੇਰੀ ਹੁਣ ਗੱਲ, ਆਪਾਂ
ਫਿਰ ਰੰਗ
ਹਾਂ ਕਿਆ ਹਾਂ
ਨੇ ਕਿਆ ਕਿਹਾ ਤਾ ਵੀ ਪਕੌੜੇ ਖਾਣੇ ਆਪਾਂ ਨੇ, ਵੀ ਖਾਣੇ ਦੋਹਾਂ ਨਹੀਂ ਆ।
ਮੈਂ ਖਿਲਾ ਤੇ ਇਹਨੂੰ, ਉਹ ਅੱਜ ਖਿਲਾ ਤੇ ਇਹਨੂੰ ਮੈਂ ਅੱਧਾ ਕਿੱਲੋ
ਹਾਂ
ਇਹ ਵੀ ਨਾਲ ਤੇ ਮੈਂ ਖਿਲਾਈ ਨੂੰ ਉਹ
ਹਾਂ
ਤੈ ਖਿਲਾਏ ਆ।
ਹੋਰ ਕਿਹਦੇ ਖਿਲਾਏ?
ਚੱਲ ਫਿਰ ਫਤੇ ਲਿਖਣੀ ਮੈਨੂੰ
ਤੇ ਆਪਾਂ ਖਾ ਲੂੰਗੇ ਸ਼ਾਮ ਨੂੰ ਯਾਰ,
ਨਹੀਂ ਖਾ ਹੋਣੇ ਕੱਲ ਨੂੰ ਸਹੀ ਹੁਣ।
ਅੱਜ ਤਾਂ ਓਕੇ ਕਰਤਾ ਏ ਮੈਂ।
ਕੱਲ ਨੂੰ ਖਾ ਲੂੰਗੇ, ਕੱਲ ਨੂੰ ਖਾ ਲੂੰਗੇ। ਲੈ ਫੜ ਪਾ
ਜਿਨਾ ਬੰਦਿਆਂ ਦੀ ਸ਼ਰਤ ਲੱਗੀ ਖਾਉਂਗੇ ਉਹੀ ਹੈ।
ਹਾਂ, ਦੋਵਾਂ ਦੀ ਸ਼ਰਤ ਸਾਡੀ, ਜਿਹੜਾ ਮਰਜ਼ੀ ਹਾਰੇ, ਜਿਹੜਾ ਹਾਰੂਗਾ ਉਹ ਖਿਲਾਊਗਾ, ਪਰ ਖਾਣਾ ਦੋਵਾਂ ਨੇ।
ਸਾਡੀ ਦੋਹਾਂ ਖਾਣਾ ਦੋਹਾਂ ਨੇ।
ਅਸੀਂ ਪਨੀਰ ਦੇ ਕਿਲੋ ਪਕੌੜਿਆਂ ਦਾ ਰੇਟ ਪੁੱਛ ਲੈਣਾ ਕਿੰਨੇ ਦਾ ਏ, ਹੈ ਕਿ ਨਹੀਂ?
ਹੂੰ
ਸਾਡੀ ਜੀ ਹੈ, ਇਹ ਫਲ ਫਰੂਟ ਖਾ ਲਈ ਅਸੀਂ, ਠੀਕ ਨਹੀਂ ਗੱਲ?
ਜੋ ਮਰਜ਼ੀ ਖਾ ਲਈਏ। ਮੈਂ ਖਰਚਾ ਉਹਨਾਂ ਪੈਣਾ ਤੇਰੇ ਸਿਰ ਚ।
ਖਰਚਾ ਉਹਨਾਂ ਪੈਣਾ ਨਾ, ਠੀਕ ਹੈ।
ਮੈਂ ਚਾਚਾ ਹਾਰਿਆ ਤੇ ਸ਼ਰਤ ਆ ਬਸ, ਬੰਦੇ ਦੋ ਬਸ, ਤੀਆ ਬੰਦਾ ਦੇ ਵਿੱਚ ਵੜਨਾ
ਬੰਦ ਬਸ ਬਸ ਬਸ। ਹਾਂ ਹਾਂ, ਨਾ ਠੀਕ ਹੈ ਗੱਲ ਹੈ, ਤੀਆ ਦੇ ਬਾੜੂ ਅਸੀਂ।
ਭਾਈ ਜਿਹੜਾ ਲੈ ਕੇ ਗਿਆ ਉਹਨੂੰ ਤਾਂ ਰੱਖਿਓ ਵਿੱਚ, ਉਹਨੇ ਹੀ ਦੱਸਿਆ, ਫਿਰ ਮੈਂ ਘੱਟ ਦੱਸ ਦਿੰਦਾ ਫੇਰ।
ਨਹੀਂ। ਪਰ ਤੇਰੇ ਭਰਾ ਤੇ ਘੱਟ ਦੱਸ ਦਿੰਦਾ ਤੂੰ।
ਮੇਰੀ ਇਮਾਨਦਾਰੀ ਵੀ ਦੇਖ, ਮੇਰੀ ਇਮਾਨਦਾਰੀ।
ਪਰਚੀ ਨਹੀਂ ਦੇਖਣੀ ਅਸੀਂ।
ਪਰਚੀ ਮੇਰੇ ਕੋਲ ਪਈ ਆ ਇੱਕ ਛਿਆਸੀ ਕੁਇੰਟਲ ਵਾਲੀ, ਉਸੇ ਦਾ ਤੁਸੀਂ ਨੰਬਰ ਦੇਖਣਾ ਸੀ।
ਤਰੀਕ ਦਾ ਤਰੀਕ ਯਾਰ ਕੀ ਸਭ ਕੁਝ ਦੇਖਣਾ ਸੀ।
ਹਾਂ, ਕੋਈ ਨਹੀਂ ਦੇਖਣਾ ਤੁਸੀਂ, ਤੁਸੀਂ ਪਰਚੀ ਵਜਨ ਦੇਖਣਾ ਦਾ ਬਸ ਉਹਦਾ।
ਜਾਂ ਬੰਦਾ ਚੱਲ ਜਾਂ ਬੰਦਾ ਹਾਰਦਾ, ਜਦ ਹਾਰਦਾ ਹੁੰਦਾ ਅਗਲਾ ਪੁਆਇੰਟ ਵੀ ਦੇਖਦਾ।
ਮੇਰੀ ਇਮਾਨਦਾਰੀ ਆ ਉਹ।
ਹੋਰ ਕਿਆ।
ਆ ਕਿਆ ਕਰਿਆ ਤਾਂ ਲੈ
ਕਿਆ
ਝੋਲੀ ਚੱਕ,
ਤੇਰੇ ਜੇ ਪਵਾਤਾ,
ਲੈ ਚੱਕ ਝੋਲੀ ਚੱਕ,
ਬਾਰਾਂ ਸਾਲ ਹੋਈ ਤੇ ਰੱਖੇ ਪਵਾ ਤਾਂ ਥੱਲੇ ਵੇ ਮੁੜ ਕੇ ਉਹ ਪਨੀਰ ਦੇ ਪਕੌੜੇ ਨਾਲ ਯਾਰ ਯਾਰ ਲੈ ਪਾ ਹੈ
ਥੱਲੇ ਜੇ ਪਾਤਾ ਚੋਬਰ ਨੇ ਬਾਈ, ਦੇਖ ਲਓ ਥੱਲੇ ਥੱਲੇ ਜੇ ਪਾਤਾ ਵਾਪਸ।
ਮਗਾ ਪਨੀਰ ਦੇ ਪਕੌੜੇ ਨਾਲ ਹਜ਼ਾਰ ਤੇ ਬਾਈ
ਸਰ ਜਾਣਾ ਨਾ ਬਹੁਤ ਆ।
ਸਰ ਜਾਣਾ ਮਿੱਟੀ ਦਾ ਦੇਖੀ ਸਾਰੇ ਜਾਣਾ। ਲੈ ਚੱਲ ਚੱਕ
ਇਹੋ ਜਿਹੇ ਦਿਨ ਲੱਗੇ ਨਾ, ਦੇਖ ਕਿਆ ਵਧੀਆ ਲੱਗਦਾ ਹੈ ਹੈਨਾ,
ਹੂੰ, ਦਿਨ ਬਹੁਤ ਵਧੀਆ ਜਦੋਂ ਨਜ਼ਾਰੇ ਵਾਲੇ ਦਿਨਾਂ ਚ
ਕਾਹਨੂੰ ਕਹਿੰਦਾ ਹੈ ਨਜ਼ਾਰੇ ਦਾ
ਬਹੁਤ ਵਧੀਆ ਦਿਨ ਅੱਜ। ਅੱਜ
ਧੁੱਪਾਂ ਵੀ ਆ, ਠੰਡ ਵੀ ਆ, ਸਭ ਕੁਛ ਹੈ।
ਬੰਦੇ ਜ਼ਿਆਦਾ ਪੈ ਗਿਆ ਝੋਲੀਆਂ 'ਚ ਬਾਈ।
ਕੰਮ ਬਹੁਤ ਨਿਬੜ ਗਿਆ। ਦੁੱਲੇ ਨੇ ਫਾਲੇ ਵੀ ਰੰਗ ਕਰਤੇ ਅੱਜ, ਚੱਕ ਕੇ ਲਿਆਉਣੇ ਪੰਜ ਸ਼ਾਮ ਦੇਖਦੇ ਆ।
ਘੋੜੀ ਨਹੀਂ ਕਸੀ ਹੈਗੀ, ਕਿੱਥੇ ਕਸਣੀ ਉਹਨੇ ਘੋੜੀ ਅੱਜ,
ਕੱਲ ਨੂੰ ਆਉਂਗਾ।
ਬਹੁਤ ਸੋਹਣੇ ਫਾਲੇ ਬਣਾਏ ਆ ਉਹਨੇ, ਰੰਗ ਹੋ ਗਏ ਤਾਂ ਕਾਹਨੂੰ ਕਹਿੰਦਾ।
ਕੱਲ ਨੂੰ ਆਉਂਗੇ ਫਲ।
ਜਦੇ ਕੱਲ ਉਹ ਕਰ ਗਏ ਆਪਾਂ ਸੰਜਾ ਸੰਜਾ ਕਰੀ ਗਏ। ਦੁੱਲਾ ਵੀ ਤਾਂ ਸੰਜੇ ਤੇ ਘੱਟ ਹੈ,
ਕਿੱਥੇ ਲਾਈ ਆ ਨਿਸ਼ਾਨੀ ਤੈਂ? ਹਾਏ ਦੋ ਫਾਟਾ ਜਾਣੀਆਂ, ਦੋ ਆਉਣੀਆਂ। ਚੱਲ ਚੱਲ ਇਹਦੇ ਚੱਲ, ਇਹਦੇ ਚੱਲ ਉਰੇ, ਇਹਦੇ ਮਾੜਾ ਜਾਈ ਬਾਈ।
ਨਿਸ਼ਾਨੀ ਲਾਈ ਵੀ ਉਹਨੇ ਮੈਂ ਹੁਣ ਮੈਂ ਹਾਂ ਮੈਂ ਆਪੇ ਉਹ ਤਾਂ ਮੈਂ ਚੱਲਿਆ ਹੋਇਆ, ਮੈਨੂੰ ਪਤਾ।
ਚੱਲ ਦੋ ਜਾਉਂਗੀਆਂ, ਇੱਕ ਆਉਣੀ ਬਾਈ, ਉਹ ਇੱਕ ਆਉਣੀ।
ਨਹੀਂ ਨਹੀਂ, ਇੱਧਰ ਨੂੰ ਰਹਿ ਥੋੜਾ ਜਿਹਾ, ਮੱਕੀ ਛੋਟੀ ਕਰ ਲੈ।
ਲੈ।